ਇਟਲੀ ਸਰਕਾਰ ਨੇ ਉੱਥੇ ਵਸਣ ਵਾਲੇ ਅੰਮ੍ਰਿਤਧਾਰੀ ਸਿੱਖਾਂ ਨੂੰ ਕਕਾਰ ਦੇ ਵਜੋਂ ਵਿਸ਼ੇਸ਼ ਕਿਸਮ ਦੀ ਕਿਰਪਾਨ ਪਹਿਨਣ ਦੀ ਪ੍ਰਵਾਨਗੀ ਦਿੱਤੀ ਹੈ। ਇਸ ਦੇ ਨਾਲ ਇਤਾਲਵੀ ਸਿੱਖਾਂ ਦੀ ਕਿਰਪਾਨ ਪਹਿਨਣ ਦੀ ਸਮੱਸਿਆ ਹੱਲ ਹੋ ਗਈ ਹੈ। ਇਟਲੀ ਤੋਂ ਅੰਮ੍ਰਿਤਸਰ ਪਹੁੰਚੇ ਸਿੱਖ ਭਾਈਚਾਰੇ ਦੇ ਆਗੂਆਂ ਸੁਖਦੇਵ ਸਿੰਘ ਕੰਗ ਅਤੇ ਕੁਝ ਹੋਰ ਇਤਾਲਵੀ ਨਾਗਰਿਕਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੇ ਨਾਲ ਮੁਲਾਕਾਤ ਕਰਕੇ ਇਸ ਦੀ ਜਾਣਕਾਰੀ ਦਿੱਤੀ। ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਇਸ ਵਫਦ ਨੇ ਇਟਲੀ ਸਰਕਾਰ ਦੇ ਵੱਲੋਂ ਪ੍ਰਵਾਨ ਕੀਤੀਆਂ ਕਿਰਪਾਨਾਂ ਦੇ ਮਾਡਲ ਵੀ ਸਿੰਘ ਸਾਹਿਬਾਨਾਂ ਨੂੰ ਭੇਂਟ ਕੀਤੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਵਿਚਾਰਿਆ ਜਾਵੇਗਾ ਅਤੇ ਕਿਰਪਾਨ ਦਾ ਮੁਆਇਨਾ ਕਰਨ ਅਤੇ ਸ਼੍ਰੋਮਣੀ ਕਮੇਟੀ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਇਸ ਸੰਬੰਧੀ ਅਗਲਾ ਫੈਸਲਾ ਲਿਆ ਜਾਵੇਗਾ।
Uh, we find out that in Italy is a problem to bring and carry the original kirpan because it's considered like a weapon. And in order to make uh, the world safe, all countries, they try to remove the carriage of any kind of weapon. For this reason, even kirpan risk to be illegal. For this reason, we try to find uh, a solution. We try to find a, a kirpan which could be carried in Italy first, in Europe and in the world. It's harmless. After all the procedure we follow, we were able to let all the authorities, Italian authorities first and European authorities, certify the kirpan not anymore like a weapon, but like a uh, religious symbol. So for this reason, it's possible to be bring by all the Sikh community in Italy.
ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਇੱਕ ਸ੍ਰੀ ਸਾਹਿਬ ਤਿਆਰ ਕੀਤੀ ਹੈ, ਜੋ ਸ੍ਰੀ ਸਾਹਿਬ ਆਕਾਰ ਵਿੱਚ ਪੂਰੀ ਹੈ, ਪਰ ਇਸ ਦਾ ਜੋ ਬਲੇਡ ਹੈ ਇਹ ਕੋਮਲ ਹੈ, ਨਿਰਮਲ ਹੈ, ਮੁੜ ਜਾਂਦਾ ਹੈ। ਔਰ ਇਸ ਬਲੇਡ ਵਾਲੀ ਕਿਰਪਾਨ ਜਿਹੜੀ ਹੈ ਉਹ ਆਲ ਵਰਲਡ ਦੇ ਵਿੱਚ ਹਸਪੀਟਲਾਂ ਵਿੱਚ ਵੀ, ਪਲੇਨਾਂ ਵਿੱਚ ਵੀ, ਬਾਜ਼ਾਰਾਂ ਵਿੱਚ ਵੀ, ਹਰ ਜਗ੍ਹਾ ਦੇ ਉੱਤੇ ਪਾ ਸਕਦਾ, ਨੋ ਆਬਜੈਕਸ਼ਨ। ਔਰ ਇਸ ਦੇ ਨਾਲ ਇੱਕ ਇਹ ਕਾਰਡ ਜੋ ਕਿਰਪਾਨ ਲੀਗਲ ਵਰਲਡ ਵਾਈਡ ਇਹ ਇਹਦੇ ਨਾਲ ਜ਼ਰੂਰੀ ਹੋਣਾ ਚਾਹੀਦਾ ਹੋਵੇਗਾ।
ਪ੍ਰਵਾਨ ਕੀਤੀ ਸ਼੍ਰੀ ਸਾਹਿਬ ਨੂੰ ਉੱਥੋਂ ਦੀ ਕਿਰਪਾਨ ਲੀਗਲ ਵਰਲਡ ਵਾਈਡ ਕੰਪਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈ। ਇਹ ਸ਼੍ਰੀ ਸਾਹਿਬ ਵੱਖ-ਵੱਖ ਆਕਾਰਾਂ ਦੇ ਵਿੱਚ ਤਿਆਰ ਕੀਤੀ ਗਈ ਹੈ। ਇਹ ਕਿਰਪਾਨ ਭਾਵੇਂ ਕਿ ਲੋਹੇ ਦੀ ਹੈ, ਪਰ ਇਹ ਕੋਈ ਨੁਕਸਾਨ ਨਹੀਂ ਪਹੁੰਚਾਉਂਦੀ। ਇਸ ਦਾ ਬਲੇਡ ਵੀ ਤਿੱਖਾ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਵਫਦ ਨੇ ਦੱਸਿਆ ਕਿ ਸਰਕਾਰੀ ਪ੍ਰਵਾਨਗੀ ਦੇ ਮਗਰੋਂ ਇਸ ਸ਼੍ਰੀ ਸਾਹਿਬ ਨੂੰ ਗੁਰਦੁਆਰਿਆਂ ਦੇ ਵਿੱਚ ਵੰਡਿਆ ਗਿਆ, ਜਿੱਥੋਂ ਅੰਮ੍ਰਿਤਧਾਰੀ ਸਿੱਖ ਇਸ ਨੂੰ ਲੈ ਕੇ ਧਾਰਨ ਕਰ ਸਕਦੇ ਨੇ। ਛੋਟੇ ਆਕਾਰ ਦੀ ਕਿਰਪਾਨ ਬੱਚੇ ਸਕੂਲ ਦੇ ਵਿੱਚ ਵੀ ਪਹਿਨ ਸਕਣਗੇ। ਇਸੇ ਤਰ੍ਹਾਂ ਗੁਰਦੁਆਰਿਆਂ ਵਿੱਚ ਜਾਣ ਸਮੇਂ ਕੁਝ ਵੱਡੇ ਆਕਾਰ ਦੀ ਕਿਰਪਾਨ ਤਿਆਰ ਕੀਤੀ ਗਈ ਹੈ ਤੇ ਇਸ ਨੂੰ ਪਹਿਨਣ ਵਾਲੇ ਨੂੰ ਇੱਕ ਪ੍ਰਵਾਨਗੀ ਕਾਰਡ ਵੀ ਦਿੱਤਾ ਜਾਵੇਗਾ।